ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 11 ਨੂੰ ਨਵੰਬਰ ਨੂੰ ਦੀਪ ਚੀਮਾ ਦਾ ਇਥੇ ਕੋਕਰ ਪੈਲਸ ਦੇ ਨੇੜੇ ਜਿਹੜਾ ਤੇ ਸਾਡੇ 6:30 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅ ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ ਉਸ ਤੋਂ ਬਾਅਦ ਹੀ ਜੇਰੇ ਨਗਰਾਨੀ ਐਸਐਸਪੀ ਸਾਹਿਬ ਸੇਲ ਮੀਰ ਜੀ ਦੇ ਥੱਲੇ ਐਸਪੀਟੀ ਡੀ ਐਸਪੀ ਸੰਜੀਵ ਐਸਐਚਓਜ਼ ਜਿਹਨੇ ਉਹ ਸਾਰੇ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ ਬੜੀ ਮਿਹਨਤ ਤੇ ਮੁਸ਼ਕਲ ਨਾਲ ਸਾਰੀ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਜਿਹੜੇ ਸ਼ੱਕੀ ਜਿਹੜਾ ਜਿਹੜੇ ਆ ਪੰਜ ਜਿਹੜੇ હતਾਰੇ ਸੀਗੇ ਇਹਨਾਂ ਨੂੰ ਆਡੈਂਟੀਫਾਈ ਕੀਤਾ ਸੀਗਾ ਦੋ ਫਾਇਰੇ ਜਿਹੜੇ ਹਰਿੰਦਰ ਹੈਰੀ ਤੇ ਸੁਵਿੰਦਰ ਸੇਵੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ ਸਨাক্ত ਹੋ ਚੁੱਕੀ ਹੈ ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਖੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰੋਂ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ ਅ ਇੱਕ ਦਾ Trap ਲੇ ਕੀਤਾ ਗਿਆ ਸੀਗਾ ਜਿਸ ਤਰ੍ਹਾਂ ਹੀ ਉਹਨਾਂ ਨੂੰ ਉਹਨੂੰ ਅੱਗੇ-ਅੱਗੇ ਰੋਕਿਆ ਗਿਆ ਪੁਲਿਸ ਨੇ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਦਾ ਰੋਕੇ ਆਪਣੇ ਅੰਨੇਵਾ ਫਾਇਰਿੰਗ ਕੀਤੀ ਹੈ ਪੁਲਿਸ ਪਾਤੀ ਦੇ ਉੱਤੇ ਜੋ ਅੱ비 ਫਾਇਰਿੰਗ ਦੇ ਵਿੱਚ ਇੰਜਰ ਹੋਇਆ ਤੇ ਪਰ ਉਸ ਨੂੰ ওভারਪਾਰੋ ਕਰ ਦਿੱਤਾ ਗਿਆ ਤੇ ਉਸ ਨੂੰ ਨੀਰੈਸ ਹਸਪੀਟਲ ਦੇ ਵਿੱਚ ਉਸ ਨੂੰ ਜਰੇ ਇਲਾਜ ਭੇਜਿਆ ਗਿਆ ਚਲੋ ਉਹ ਤਾਂ ਹਸਪੀਟਲ ਦੀ ਪਤਾ ਲੱਗਣੀਆ ਹੁਣ ਇਹ ਜਾਣਗੇ ਅਫਸਰ ਸਾਹਿਬਾਨ ਉੱਥੇ ਜਰੇ ਇਲਾਜ ਹੈਗਾ ਉਹਦਾ ਉਹ ਸਭ ਤੋਂ ਬਾਅਦ ਜਿਹੜਾ ਪਾਣੀ ਆ ਇਲਾਲੇ ਕੱਲਾ ਹੀ ਸੀਗਾ ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਵਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਕਿ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ ਕਿਉਂਕਿ ਜਿਹੜਾ ਡੋਨੀ ਬਲ ਤੇ ਮਨ ਕਨਝਾਪੁਰੀਆ ਗੈਂਗ ਹੈਗਾ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਵਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪੈਥਾਈਜ਼ਰ ਹੈਗਾ ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅਮਰਿਤ ਦਾਲਮ ਜਿਹੜੇ ਜੱਗੂ ਭਵਾਨਪੁਰੀਆ ਗੈਂਗ ਦੇ ਬੰਦੇ ਨੇ ਉਹ ਹੈਂਡਲ ਕਰਦੇ ਸੀਗੇ ਤੇ ਮੁੱਲੀ ਪੁੱਛ ਗਿਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਜਿਹੜੇ ਹਥਿਆਰੇ ਹੈਗੇ ਆ ਉਹਨਾਂ ਨੂੰ ਆਡੈਂਟੀਫਾਈ ਕਰ ਲਿੱਤਾ ਹੈ ਟੀਮਾਂ ਡਿਸਪੈਚ ਕਰ ਦੁੱਤੀਆਂ ਗਈਆਂ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂ ਮੈਂ ਇਸ ਪਲੇਟਫਾਰਮ ਮੱਧਿਆ ਰਹੇ ਇਹ ਕਹਿਣਾ ਚਾਹਣਾ ਕਿ ਜਿਹੜੀ ਪੁਲਿਸ ਹੈ ਨਾ ਪੰਜਾਬ ਪੁਲਿਸ ਬੜੀ ਸਤਿ ਸ਼ਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ ਸਰਹਾਨੀਆਂ ਕੰਮ ਕੀਤਾ ਹੈਗਾ ਅ ਕ੍ਰਾਈਮ ਹੋਇਆ ਇਸ ਗੱਲ ਤੋਂ ਮਨਕਰ ਨਹੀਂ ਕੀਤਾ ਜਾ ਸਕਦਾ ਪਰ ਅਸੀਂ ਇਹ ਵਚਨਬੰਦ ਹਾਂ ਕਿ ਅਸੀਂ ਗੈਂਗਸਟਰ